ਲਓ ਜੀ, ਦਾਲ ਸਬਜ਼ੀ ਬਣਾਉਣ ਤੋਂ ਬਾਅਦ ਇੱਧਰ ਆ ਗਏ ਆਪਾਂ ਪਸ਼ੂਆਂ ਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਦਿਖਾ ਦਿੰਨੇ ਆਪਾਂ ਬਿੱਲੀਆਂ ਆਪਣੀਆਂ। ਦੇਖੋ ਜੀ, ਇਹ ਇਹਨਾਂ ਨੂੰ ਲਿਆ ਕੇ ਦਿੰਦੀ ਆ ਮੋਟੇ-ਮੋਟੇ ਚੂਹੇ। ਬਿੱਲੀ ਖਾਣ ਨੂੰ ਪੂਰਾ ਗਜਾਇਆ ਵਾ, ਰਾਤ ਨੂੰ ਪੂਰਾ ਪਾਉਂਦੇ ਧਮੱਚੜ ਇਹ। ਉਹ ਰੇਹ ਵਾਲੀਆਂ ਬੋਰੀਆਂ ਤੇ ਵਾਧੂ ਖੇਡਦੇ, ਕੁੱਦਦੇ, ਮਲਦੇ ਆ, ਕਰਦੇ ਆਪਦੀ ਮਸਤੀ। ਦੇਖੋ, ਤਿੰਨ ਬੱਚੇ ਆ ਇਹਦੇ। ਤੇ ਇੱਥੇ ਰੇਹੜੀ ਖੜੀ ਹੁੰਦੀ, ਉਹ ਮਸ਼ੀਨ ਤੇ ਬਥੇਰਾ ਪੰਗੇ ਲੈਂਦੇ ਆ, ਖੇਡਦੇ ਕਰਦੇ ਆ ਇਹ ਵਾਧੂ। ਚਲੋ ਜੀ, ਆਪਾਂ ਇੱਧਰ ਇਹਨੇ ਦੋ ਪਸ਼ੂ ਪਿਆ ਕੇ ਬੰਨ੍ਹਤੇ ਆ ਜੀ। ਤੇ ਉਹ ਲਾਈ ਸੀ, ਉਹ ਉੱਥੇ ਬੰਨ੍ਹੀ ਸੀ ਤੇ ਉਹ ਵੇਖੋ ਖੁੱਲ੍ਹ ਕੇ ਆ ਗਈ ਗੁਲਾਬੋ। ਤੇ ਇੱਧਰ ਆਪਾਂ ਇੱਕ ਮੱਝ ਦਾ ਦਾਣਾ ਪਾ ਲਿਆ ਤੇ ਕਰਦੇ ਆ ਧਾਰਾਂ ਚੋਣ ਦੀ ਤਿਆਰੀ। ਤੇ ਉੱਧਰ ਆਪਾਂ ਗੋਹਾ ਭਰ ਕੇ ਰੇੜਾ ਖੜਿਆ ਤਾ, 3-4 ਦਿਨ ਰਹਿ ਗਏ, 1 ਤਰੀਕ ਨੂੰ ਉਹਦੇ ਸਕੂਲ ਲੱਗਣੇ ਆ, ਫਿਰ ਉਹ ਆ ਜਾਇਆ ਕਰੂਗੀ। ਤੇ ਓਨੇ ਦਿਨ ਆਪਾਂ ਰਕਸ਼ੇ ਤੇ ਪਾ ਕੇ ਗੋਹਾ ਚੱਕਦੇ ਆ ਜੀ। ਤੇ ਇੱਧਰ ਆਪਣੇ ਪਾਣੀ ਪਿਆ ਕੇ ਪਸ਼ੂ ਕਰ ਦਈਏ ਥਾਂ ਥਾਂ ਤੇ ਕੱਢ ਲਈਏ ਧਾਰਾਂ ਜੀ। ਇਹ ਵੀ ਤਾਵਲੇ ਹੋਏ ਪਏ ਆ। ਤੇ ਆਪਾਂ ਬਾਲਟੀ ਤੇ ਆਪਦਾ ਕੈਨੀਆਂ ਚੱਕ ਲਿਆਂਦੀਆਂ। ਆਹ ਥਾਲੀ 'ਚ ਪਾਏ ਸੀ ਛਿਲਕੇ ਜਿਹੜੇ ਕੱਦੂ ਦੇ ਜੀ, ਪੇਠੇ ਦੇ। ਤੇ ਕਿਉਂਕਿ ਪਸ਼ੂ ਮੇਰੇ ਗਜਾਏ ਆ ਜੀ, ਉਹ ਛਿਲਕੇ ਵਗੈਰਾ ਖਾਣ ਸਾਰੇ ਦੇ, ਅੰਬ ਕੇਲੇ ਜੋ ਵੀ ਆਪਾਂ ਚੀਜ਼ ਬਣਾਉਣੇ ਉਹਦੇ ਛਿਲਕੇ ਹੋਣ, ਜੋ ਪਸ਼ੂਆਂ ਨੂੰ ਪਾਉਣ ਵਾਲੇ ਹੋਣ, ਉਹ ਆਪਾਂ ਪਾ ਦਿੰਨੇ ਹੁੰਨੇ ਆ। ਤੇ ਦੁਪਹਿਰੇ ਜਦੋਂ ਪੱਠੇ ਪਾਏ ਜੀ, ਉਦੋਂ ਆਪਾਂ ਅੰਦਰ ਬੋਕਰ ਮਾਰਤੀ ਸੀ। ਬੋਕਰ ਮਾਰ ਕੇ ਸਾਫ਼ ਕਰ ਲਿਆ ਸੀ, ਕਿਉਂਕਿ ਸੁਬਾਹ ਨੂੰ ਸੁੱਕ ਜੂਗਾ, ਇੱਕ ਮੱਛਰੀ ਹੋ ਜਾਂਦੀ ਹੈ। ਬਸ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਫੇਰ ਪਾਉਣੇ ਆ ਜੀ ਮੱਛਰਦਾਨੀ, ਕਿਉਂਕਿ ਰਾਤ ਨੂੰ ਇਹ ਤੜਫਦੀਆਂ ਬਹੁਤ, ਗੋਹਾ ਵੱਢਦੀਆਂ ਸਾਰੀ ਰਾਤ, ਮੱਛਰੀ ਜਿਹੀ ਤੰਗ ਕਰਦੀ ਆ, ਮੱਛਰ ਤਾਂ ਹੈ ਨਹੀਂਗਾ। ਤੇ ਚਲੋ ਜੀ, ਆਪਾਂ ਕੱਢ ਲਈਏ ਧਾਰਾਂ, ਉਹਨੂੰ ਵੀ ਬੰਨ੍ਹ ਦਈਏ ਥਾਂ ਸਿਰ। ਉਹਨੂੰ ਵੀ ਬੰਨ੍ਹਤਾ ਜੀ ਆਪਾਂ ਥਾਂ ਸਿਰ। ਤੇ ਸੁਬਾਹ ਆਪਾਂ ਗੋਹਾ ਚੱਕ ਕੇ ਤੇ ਥਾਂ ਧੋ ਦਿੰਨੇ ਹੁੰਦੇ ਆ, ਕਿਉਂਕਿ ਖੁਰ ਵੱਢ ਬਹੁਤ ਕਰਦੀਆਂ ਜੀ ਇਹ, ਫਿਰ ਭੈੜਾ ਲੱਗਦਾ ਇੱਥੋਂ ਦੀ ਸਾਰੀ ਦਿਹਾੜੀ ਵਿਹੜੇ ਵਿੱਚ ਦੀ ਲੰਘਣਾ ਹੁੰਦਾ। ਤੇ ਇਹ ਕੱਲ੍ਹ ਵਾਲੇ ਬਲੌਗ ਦਾ ਅਗਲਾ ਪਾਰਟ ਆ ਜੀ। ਆਪ ਕੱਲ੍ਹ ਵੀਡੀਓ ਕਾਫੀ ਲੰਬੀ ਹੋ ਗਈ ਸੀ, ਆਪਾਂ ਫਿਰ ਅੱਧੀ ਪਾਈ ਆ। ਤੇ ਉਸੇ ਦਿਨ ਦਾ ਹੀ ਸ਼ਾਮ ਦਾ ਕੰਮ ਹੈ, ਸ਼ਨੀਵਾਰ ਦਾ 28 ਤਰੀਕ ਦਾ। ਤੇ ਇੱਧਰ ਆਪਾਂ ਮੱਝ ਨੂੰ ਭਾੜਾ ਪਾਤਾ ਤੇ ਇਹਦੀ ਕੱਢ ਲਈਏ ਧਾਰ ਤੇ ਉਹਦਾ ਪਾ ਕੇ ਰੱਖਤਾ। ਉਹਨੂੰ ਆਪਾਂ ਇਹਦੇ ਮੂਹਰੇ ਰੱਖ ਹੀ ਦਿੰਨੇ ਆ, ਕਿਉਂਕਿ ਜੀ ਇਹਦੀ ਸਪੀਡ ਬੜੀ ਖਾਣ ਦੀ ਸਲੋ ਆ। ਤੇ ਉਹਦੇ ਧਾਰ ਕੱਢਦੇ ਕੱਢਦੇ ਫਿਰ ਇਹ ਥੋੜ੍ਹਾ ਘਣਾ ਖਾ ਲੂਗੀ ਕੁਛ, ਧਾਰ ਕੱਢਦੇ ਕੱਢਦੇ ਖਾ ਲੂਗੀ ਤੇ ਫਿਰ ਆਪਾਂ ਟੱਬ ਚੱਕ ਦਾਂਗੇ ਮੂਹਰੋਂ ਜੀ, ਨਹੀਂ ਫਿਰ ਪਸ਼ੂ ਤੋੜਦਾ ਵਾ। ਠੀਕ ਆ ਜੀ, ਉਹਦੀ ਆਪਾਂ ਕੱਢ ਲਈਏ ਧਾਰ ਤੇ ਇਹਨੂੰ ਪਾ ਦਈਏ ਦਾਣਾ ਤੇ ਮਿਲਦੇ ਆ ਤੁਹਾਨੂੰ ਆਪਾਂ ਥੋੜ੍ਹੀ ਦੇਰ ਬਾਅਦ। ਤੇ ਇਹ ਸ਼ਾਮ ਦੀ ਰੂਟੀਨ ਦੇ ਕੰਮ ਹੈ, ਉਹਨਾਂ ਦਾ ਬਲੌਗ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਆ।
ਇਹਦੀ ਧਾਰ ਲਈ ਆਪਾਂ ਚੋ ਜੀ, ਤੇ ਹੁਣ ਆਪਾਂ ਚੋਨੇ ਆ ਦੂਜੀ ਮੱਝ ਦੀ ਧਾਰ। ਸ਼ਾਮ ਵੇਲੇ ਆਪਣੇ ਤਿੰਨ ਪਸ਼ੂ ਹੀ ਮਿਲਦੇ ਆ, ਸੁਬਾਹ ਵੀ ਤਿੰਨ ਹੀ ਮਿਲਦੇ ਆ। ਤੇ ਇੱਧਰ ਆਪਾਂ ਰੱਖ ਲਿਆ ਸਾਰਾ ਸਮਾਨ ਤੇ ਹੁਣ ਆਪਾਂ ਇਹਦੀ ਧਾਰ ਕੱਢ ਲਈਏ ਜੀ, ਤੇ ਫਿਰ ਕੱਢਾਂਗੇ ਉਹ ਵਾਲੀ ਝੋਟੀ ਦੀ, ਤੇ ਫਿਰ ਕਰ ਦਾਂਗੇ ਪਸ਼ੂ ਪਾਸੇ। ਤੇ ਪੱਠੇ ਪਾਉਂਦੇ ਆ ਸਰਦਾਰ ਜੀ, ਕਿਉਂਕਿ ਮੈਂ ਪੱਠੇ ਨਹੀਂ ਪਾਉਂਦੀ ਜੀ, ਕਿਤੇ ਐਮਰਜੈਂਸੀ 'ਚ ਮੈਨੂੰ ਪਾਉਣੇ ਪੈਂਦੇ, ਉਦੋਂ ਮੈਂ ਪਾ ਲੈਂਦੀ ਹੁੰਦੀ ਆ। ਉਦੋਂ ਪੱਠੇ ਮੈਂ ਪਾ ਲੈਂਦੀ ਹੁੰਦੀ ਆ, ਕਿਉਂਕਿ ਜੀ ਮੈਥੋਂ ਗੋਡੇ ਤੋਂ ਤੁਰਿਆ ਨਹੀਂ ਜਾਂਦਾ ਭਾਰ ਚੱਕ ਕੇ, ਤਾਂ ਕਰਕੇ ਸਰਦਾਰ ਜੀ ਪੱਠੇ ਪਾ ਲੈਂਦੇ ਹੁੰਦੇ ਆ। ਉਹਨੇ ਹੁਣ ਸ਼ਾਮ ਨੂੰ ਸੁਬਾਹ ਦੇ ਪੱਠੇ ਪਾ ਕੇ ਰੱਖਣੇ ਆ। ਆਪਾਂ ਕੱਢ ਲਈਏ ਧਾਰ। ਲਓ ਜੀ, ਇਹਦੀ ਵੀ ਆਪਾਂ ਧਾਰ ਕੱਢ ਲਈ ਹੈ ਤੇ ਹੁਣ ਆਪਾਂ ਪੀੜ੍ਹੀ ਆਪਦੀ ਲੈ ਕੇ ਚੱਲ ਗਏ ਉੱਧਰ ਦੂਜੀ ਝੋਟੀ ਵੱਲ, ਤੇ ਇਹਦੀ ਆਪਾਂ ਧਾਰ ਕੱਢ ਲਈਏ ਤੇ ਆਪਾਂ ਪੱਠੇ ਠੀਕ ਕਰਨੇ ਪੈਣੇ ਆ ਅੰਦਰ ਪਾਸੋਂ। ਇਹਦਾ ਆ ਪਿਆ ਜੀ ਦਾਣਾ ਭਿਉਂਤਾ, ਇਹ ਭਿੱਜਿਆ ਵਾ ਦਾਣਾ ਖਾਣਾ ਪਸੰਦ ਕਰਦੀ ਹੈ ਜੀ, ਉਹ ਜ਼ਿਆਦਾ ਖਾ ਕੇ ਖੁਸ਼ ਰਹਿੰਦੀ ਆ। ਇਹਦੇ 'ਚ ਇੱਕ ਕੌਲਾ ਦਾਣੇ ਦਾ ਆਹ ਵਾਲਾ ਤੇ ਇੱਕ ਆਟੇ ਦਾ, ਕਣਕ ਦੇ ਦਾ, ਤੇ ਆਪਾਂ ਭਿਉਂਤਾ। ਤੇ ਹੁਣ ਆਪਾਂ ਅੰਦਰਲੇ ਪਾਸੇ ਵੀ ਜਾ ਕੇ ਜੀ ਇਹਦੇ ਪੱਠੇ ਸਹੀ ਕਰ ਦਈਏ, ਪੱਠਿਆਂ ਦੇ ਉੱਪਰ ਪਾਵਾਂਗੇ, ਨਾਲੇ ਪੱਠੇ ਖਾ ਲੈਣਗੇ ਜਿਹੜੇ ਪਏ ਆ, ਖਾ ਲੂਗੀ, ਢਿੱਡ ਭਰ ਲੂਗੀ ਤੇ ਨਾਲੇ ਦਾਣਾ ਨਹੀਂ ਖਰਾਬ ਹੁੰਦਾ ਜੀ। ਤੇ ਆਪਾਂ ਇਹਦੇ ਪੱਠੇ ਸਹੀ ਕਰ ਦਈਏ ਤੇ ਇਹਨੂੰ ਪਾ ਦਈਏ ਉੱਪਰ ਇਹਦੇ ਦਾਣਾ, ਤੇ ਇਹਦੀ ਵੀ ਧਾਰ ਕੱਢ ਲਈਏ। ਤੇ ਗਰਮੀ ਨੇ ਬੁਰੇ ਹਾਲ ਕੀਤੇ ਪਏ ਆ ਜੀ, ਬਹੁਤ ਹੀ ਬੁਰਾ ਹਾਲ ਆ ਗਰਮੀ ਦੇ ਨਾਲ। ਮਛਰੀ ਆ, ਉੱਤੋਂ ਗਰਮੀ ਹੋਈ ਪਈ ਆ, ਬੁਰਾ ਹੀ ਹਾਲ ਹੋਇਆ ਪਿਆ ਵਾ। ਚਲੋ ਜੀ, ਆਪਾਂ ਇਹਨੂੰ ਪਾ ਦਈਏ ਦਾਣਾ। ਲਓ ਜੀ, ਧਾਰਾਂ ਆਪਾਂ ਕੱਢ ਲਈਆਂ ਤੇ ਗਰਮੀ ਦਾ ਬਹੁਤ ਬੁਰਾ ਹਾਲ ਹੈ। ਸਾਰੀ ਚੁੰਨੀ ਮੇਰੀ ਭਿੱਜ ਗਈ, ਨਿਚੋੜਨ ਵਾਲੀ ਹੈ, ਇੰਨਾ ਮੁੜਕਾ ਆਇਆ ਪਿਆ। ਤੇ ਆਪਾਂ ਚੱਲਦੇ ਆਂ ਰਸੋਈ ਦੇ ਵਿੱਚ ਜੀ, ਦੁੱਧ ਵਾ ਸਾਂਭਦੇ, ਨਾਲੇ ਤੁਹਾਨੂੰ ਸਬਜ਼ੀ ਦਿਖਾਉਣੇ ਆ। ਆਪਾਂ ਪਾਵਾਂਗੇ ਵਿੱਚ ਉਹਦੇ ਗੁੜ, ਸ਼ੱਕਰ, ਖੰਡ, ਕੁਛ ਵੀ ਇਹਨਾਂ ਦੇ ਵਿੱਚੋਂ। ਤੇ ਲੈ ਚੱਲ ਗਏ ਦੁੱਧ ਆਪਾਂ ਰਸੋਈ ਦੇ ਵਿੱਚ ਤੇ ਦੁੱਧ ਸਾਂਭ ਗਏ ਨਾਲੇ, ਤੇ ਨਾਲੇ ਆਪਾਂ ਤੁਹਾਨੂੰ ਦਿਖਾਉਣੇ ਆ ਸਬਜ਼ੀ। ਆਹ ਦੇਖੋ ਜੀ ਆਪਣੀ ਪੇਠੇ ਦੀ ਸਬਜ਼ੀ, ਤੇ ਇਹਦੇ ਵਿੱਚ ਪਾ ਲਈਏ ਆਪਾਂ ਥੋੜ੍ਹੀ ਜਿਹੀ ਸ਼ੱਕਰ। ਸ਼ੱਕਰ ਪਾਉਣੀ ਪੈਣੀ ਹੈ ਜੀ, ਕਿਉਂਕਿ ਗੁੜ ਜਿਹੜਾ ਉਹ ਹੁਣ ਮੈਲਟ ਨਹੀਂ ਹੋਣਾ ਵਿੱਚ, ਕਿਉਂਕਿ ਗਰਮੀਆਂ 'ਚ ਆ ਕੇ ਥੋੜ੍ਹਾ ਜਿਹਾ ਗੁੜ ਨਾ ਹੋ ਜਾਂਦਾ ਸਖਤ। ਤੇ ਆਪਾਂ ਥੋੜ੍ਹੀ ਜਿਹੀ ਸ਼ੱਕਰ ਪਾ ਕੇ ਤੇ ਇਹਨੂੰ ਆਪਾਂ ਫੇਰ ਗਰਮ ਕਰ ਦਾਂਗੇ।
ਨਾਲੇ ਤਾਂ ਇਹ ਰੋਟੀ ਖਾਣੀ ਗਰਮ ਹੋ ਜੂ, ਨਾਲੇ ਇਹਦੇ ਵਿੱਚ ਸ਼ੱਕਰ ਮੈਲਟ ਹੋ ਜੂਗੀ। ਇਸ ਤਰ੍ਹਾਂ ਸਬਜ਼ੀ ਬਹੁਤ ਵਧੀਆ ਬਣਦੀ ਆ ਜੀ। ਆਪਾਂ ਇੱਕ ਕੜਛੀ ਆਹ ਸਪਲਾਈ ਸਪੂਨ ਜਿਹਾ ਪਾਤਾ ਵਿੱਚ ਉਹਦੇ ਤੇ ਹੁਣ ਆਪਾਂ ਪੱਖਾ ਚਲਾਇਆ ਜੀ। ਬਾਹਲੀ ਗਰਮੀ ਆ, ਬੁਰਾ ਹੀ ਹਾਲ ਹੋਇਆ ਪਿਆ ਮੁੜਕੇ ਦੇ ਨਾਲ। ਇੱਕ ਇੱਧਰੋਂ ਪੈਂਦੀ ਆ ਧੁੱਪ ਦੀ ਆਹ ਵੀ ਲਾਈਟ ਦੀ ਰੋਸ਼ਨੀ ਤੇ ਸਕਰੀਨ ਵੀ ਸ਼ੋਅ ਨਹੀਂ ਹੁੰਦੀ ਚੱਜ ਨਾਲ। ਠੀਕ ਆ ਜੀ, ਤੇ ਆਪਾਂ ਨਾਲੇ ਦੁੱਧ ਸਾਂਭ ਲਈਏ, ਨਾਲੇ ਝੱਟ ਹਵਾ ਆ ਜੂਗੀ। ਫੇਰ ਕਰਕੇ ਪੱਖਾ ਬੰਦ ਆਪਾਂ ਗੈਸ ਚਲਾਵਾਂਗੇ ਸਬਜ਼ੀ ਆ ਤੇ ਨਾਲੇ ਲਾ ਦਾਂਗੇ ਰੋਟੀ ਤੇ ਦੁੱਧ ਧਰ ਦਾਂਗੇ ਇੰਡਕਸ਼ਨ ਤੇ। ਲਓ ਜੀ, ਆਪਾਂ ਦੁੱਧ ਪਾਉਣ ਲੱਗੇ ਸਗਲੇ ਦੇ ਵਿੱਚ। ਜੇ ਝੱਟ ਰੱਖਦੇ ਆ ਤਾਂ ਕੰਮਾਂ ਨੂੰ ਕੁਵੇਲਾ ਹੁੰਦਾ ਨੇ, ਸਾਰੀ ਝੱਗ ਜੀ ਨਾ ਪੁਣੀ ਨਹੀਂ ਜਾਂਦੀ। ਠੀਕ ਹੈ ਜੀ, ਤੇ ਚਲੋ ਜੀ, ਅੱਜ ਦੇ ਬਲੌਗ the we and ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਡੇ ਨਾਲ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। ਨਹੀਂ, ਵੈਸੇ ਆਪਾਂ ਬਲੌਗ ਹੀ ਸਟਾਰਟ ਕਰਿਆ ਕਰਾਂਗੇ ਹੁਣ। ਆਪਾਂ ਕੱਲ੍ਹ ਦੇ ਬਲੌਗ ਪਾਉਣੇ ਸਟਾਰਟ ਕੀਤੇ ਆ ਜੀ, ਆਪਾਂ ਵੀਡੀਓ ਨਹੀਂ ਹੁਣ ਪਾਉਂਦੇ। ਤੇ ਪਲੀਜ਼ ਤੁਸੀਂ ਸਪੋਰਟ ਜ਼ਰੂਰ ਕਰਨੀ ਮੇਰੇ ਬਲੌਗ ਨੂੰ। ਆਪਾਂ ਡੇਲੀ ਵਲੌਗ ਦੇ ਕੰਮ ਸੁਬਾਹ, ਸ਼ਾਮ, ਦੁਪਹਿਰ ਦੇ ਜਾਂ ਕਿਤੇ ਖੇਤ ਬੰਨੇ ਤੁਹਾਡੇ ਨਾਲ ਸਾਂਝਾ ਕਰਾਂਗੇ ਜੇ ਗਏ ਤਾਂ ਖੇਤ ਬੰਨੇ। ਵੈਸੇ ਆਪਣਾ ਕੱਲ੍ਹ ਨੂੰ ਝੋਨਾ ਕੰਪਲੀਟ ਹੋ ਜੂਗਾ, ਲੱਗ ਜੂਗਾ ਤੇ ਰੇਹਾਂ ਦਾ ਕੰਮ ਸਟਾਰਟ ਹੋ ਜੂਗਾ, ਫਿਰ ਉਹ ਤੋਂ ਬਾਅਦ ਸਪਰੇਆਂ ਦਾ ਕੰਮ ਸਟਾਰਟ ਹੋ ਜੂਗਾ। ਤੇ ਠੀਕ ਆ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਾ ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ। ਸਪੋਰਟ ਕਰਨੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇਸ ਵੀਡੀਓ ਬਲੌਗ ਨੂੰ ਸ਼ੇਅਰ ਜ਼ਰੂਰ ਕਰਨਾ। Thank you ਜੀ ਸਾਰਿਆਂ ਦਾ।